ਉੱਪਰ ਰੱਖਣਗੇ ਪੈਸੇ ਫੜੇ ਤੋਂ ਇੱਧਰ ਫੜੀ ਫੜੀ ਵੀਡੀਓ ਬਣਾਈ। ਉਹ 50,000 ਰੁਪਏ ਮਾਲ ਲੈ ਰਹੀ।
ਦੁਕਾਨਦਾਰਾਂ ਦਾ ਕਹਿਣਾ ਹੈਗਾ ਵਾ ਕਿ ਦੇਖੋ, ਆਪ ਸਬੂਤ ਵੀ ਦਿਖਾ ਰਹੇ ਆ, ਇਹ ਸਾਰਾ ਪ੍ਰੂਫ ਵੀ ਦਿਖਾਉਂਦੇ ਪਏ ਆ, ਫਿਰ ਤੁਸੀਂ ਲੁੱਕ ਕਿਉਂ ਰਹੇ ਹੋ?
ਹਾਂਜੀ।
ਇਹਨਾਂ ਕੁਝ ਵੀ ਨਹੀਂ ਹੈ।
ਇਹਨਾਂ ਕੁਝ ਨਹੀਂ ਹੈ।
ਵੀ ਨਹੀਂ ਹੈ, ਕੋਈ ਆਰਡਰ ਨਹੀਂ ਹੈ, ਕੁਝ ਨਹੀਂ, ਕੋਈ ਦੁਕਾਨ ਦਾ ਨਾਮ ਨਹੀਂ ਵੀ ਇਹ ਡੁਪਲੀਕੇਟ ਹੈ। ਮਾਲ ਦਾ ਬਿੱਲ ਦਿਖਾ ਦੋ ਤਾਂ ਵੀ ਮੰਨਣ ਨੂੰ ਤਿਆਰ ਨਹੀਂ। ਕਹਿੰਦੇ ਅਸੀਂ ਮਾਲ ਜ਼ਬਤ ਕਰਨਾ ਹੀ ਕਰਨਾ। ਕਿਉਂ? ਅਸੀਂ ਦੁਕਾਨਦਾਰ ਸਾਰੇ ਚੋਰ ਹੈ?
ਸਾਡੇ ਕੋਲ ਬਿੱਲ ਹੈਗਾ ਮਾਲ ਦਾ, ਸਾਡੇ ਕੋਲ ਮਾਲ ਦਾ ਬਿੱਲ ਹੈਗਾ ਵਾ।
ਇਹ ਜਿਹੜੀ ਦੁਕਾਨ 'ਚ ਬਣੇ ਆ, ਇਸ ਦੁਕਾਨ ਦਾ ਇਹਨਾਂ 'ਚ ਕੋਈ ਨਾਮ ਨਹੀਂ ਲਿਖਿਆ।
ਅੱਛਾ ਜੀ।
ਇਹ ਦੁਕਾਨ 'ਚ ਆਏ, ਦੁਕਾਨ 'ਚ ਆ ਕੇ ਇਹਨਾਂ ਨੇ ਮਾਲ ਪੈਕ ਕਰਨਾ ਸ਼ੁਰੂ ਕਰਤਾ, ਤੁਹਾਡਾ ਮਾਲ ਜਾਲੀ ਹੈ ਜੀ, ਮਾਲ ਲੈ ਕੇ ਜਾਣਾ। ਦੁਕਾਨਦਾਰ ਦਾ ਨਾਮ ਨਹੀਂ ਹੈਗਾ। ਨੈਸ ਕਾਫੀ ਦਾ ਜਿਹੜਾ ਬੰਦੇ ਕੋਲ ਮਾਲ ਹੈ, ਉਹਦਾ ਬਿੱਲ ਵੀ ਹੈਗਾ। ਇਹ ਪਿਛਲੀ ਦੁਕਾਨਦਾਰ ਤੋਂ 50,000 ਰੁਪਇਆ ਰਿਸ਼ਵਤ ਲੈ ਕੇ ਆਂਦਾ। ਇਹ ਸਾਰੇ ਰਲੇ ਹੋਏ ਆ, 50,000 ਰੁਪਏ ਉਹਦੇ ਬੈਗ 'ਚ ਪਿਆ।
आप जो सामान लेके जाएंगे उसमें से सैंपल लेके जाएंगे या पूरा सामान लेके जाएंगे? अकॉर्डिंग
कोर्ट का ऑर्डर है पूरा सामान लाने का।
जी।
जब्त करने का पूरा ऑर्डर, पूरा सामान जब्त करने का।
आप
अगर आप लोग ऐसे घेरेंगे, अगर आप लोग चाहते हैं कि ये सब चीजें बंद करने का सिर्फ क्या आपके पास में है कि हम नहीं करें कोर्ट की प्रोसीडिंग? आप लोग इसीलिए घेर के जितनी देर तक आप घेर के खड़े हैं, मतलब ये है कि हम यहाँ पर टूट जाएं और आप लोगों को बोलें कि नहीं, हम लेकर जा रहे, कोर्ट को के पास में प्रोसीडिंग नहीं कर रहे, इसीलिए आप लोग खड़े हैं इतनी देर से।
बिल्कुल करें।
आप कब तक खड़े रहेंगे? कब तक ये मीडिया बाइट्स लेते रहेंगे? कब तक नेताजी भी बोलते रहेंगे और कब तक विघ्न डालते रहेंगे? आप बोलेंगे, हम कल रात के 12 बजे तक भी खड़े रहेंगे।
The city headline ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਕੇਸਰਗੰਜ ਮੰਡੀ ਦੇ ਬਾਹਰ ਮੌਜੂਦ ਆ, ਜਿੱਥੇ ਇਹ ਜਿਹੜੀ ਸ਼ਾਪ ਆ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਰੱਜ ਕੇ ਇਸ ਵੇਲੇ ਹੰਗਾਮਾ ਹੁੰਦਾ ਹੋਇਆ ਨਜ਼ਰ ਆਇਆ। ਤੁਹਾਨੂੰ ਦੱਸਦੇ ਕਿ ਸ਼੍ਰੀ ਆਨੰਦ ਸੋਇਆਬੜੀ ਨਾਂ ਤੇ ਸ਼ਾਪ ਆ ਤੇ ਸ਼੍ਰੀ ਆਨੰਦ ਟ੍ਰੇਡਿੰਗ ਕੰਪਨੀ ਹੈ ਮੌਜੂਦ ਆ, ਜਿੱਥੇ ਇੱਕ ਟੀਮ ਜਿਹੜੀ ਆ ਅੰਦਰ ਪਹੁੰਚੀ ਹੋਈ ਆ, ਜਿਨ੍ਹਾਂ ਦਾ ਕਹਿਣਾ ਹੈ ਕਿ ਮਾਨਯੋਗ ਦਿੱਲੀ ਹਾਈ ਕੋਰਟ ਦੇ ਹੁਕਮਾਂ ਦੇ ਉੱਤੇ ਉਹ ਆਏ ਨੇ ਤੇ ਕੁਝ ਜਿਹੜਾ ਮਾਲ ਆ ਉਹਨਾਂ ਨੂੰ ਨਕਲੀ ਮਿਲਿਆ, ਜਦਕਿ ਜਿਹੜੇ ਦੁਕਾਨਦਾਰ ਇੱਥੇ ਮੌਜੂਦ ਨੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਮਾਲ ਨਕਲੀ ਨਹੀਂ ਹੈਗਾ, ਅਸਲੀ ਆ। ਉਹਦੇ ਬਿੱਲ ਜਿਹੜੇ ਨੇ ਉਹਨਾਂ ਦੇ ਕੋਲ ਮੌਜੂਦ ਆ। ਤੁਹਾਨੂੰ ਦੱਸ ਦੇ ਕਿ ਇਸ ਵੇਲੇ ਪੁਲਿਸ ਮੁਲਾਜ਼ਮ, ਲੁਧਿਆਣਾ ਦਾ ਜਿਹੜਾ ਸੰਬੰਧਿਤ ਥਾਣਾ ਇੱਥੇ ਲੱਗਦਾ, ਉਹ ਐਸਐਚਓ ਅੰਦਰ ਮੌਜੂਦ ਨੇ। ਉੱਤੇ ਹੀ ਪੂਰੀ ਜਿਹੜੇ ਮਾਰਕੀਟ ਦੇ ਵਪਾਰੀ ਨੇ ਉਹ ਵੀ ਦੁਕਾਨਦਾਰ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਮੌਜੂਦ ਨੇ। ਆਖਿਰਕਾਰ ਪੂਰਾ ਮਾਮਲਾ ਕੀ ਹੈ, ਇੱਕ ਵਾਰ ਤੁਸੀਂ ਵੀ ਦੇਖੋ। हाँ, क्या कह के लिया है? क्या कह के लिया है?
आधी पेटी अंदर करा दूंगा।
अच्छा।
हाँ।
हाँ जी।
ਇਹਨਾਂ ਕੁਝ ਵੀ ਨਹੀਂ ਹੈ।
ਇਹਨਾਂ ਕੁਝ ਨਹੀਂ ਹੈ।
ਵੀ ਨਹੀਂ ਹੈ, ਕੋਈ ਆਰਡਰ ਨਹੀਂ ਹੈ, ਕੁਝ ਨਹੀਂ, ਕੋਈ ਦੁਕਾਨ ਦਾ ਨਾਮ ਨਹੀਂ ਵੀ ਇਹ ਡੁਪਲੀਕੇਟ ਹੈ। ਮਾਲ ਦਾ ਬਿੱਲ ਦਿਖਾ ਦੋ ਤਾਂ ਵੀ ਮੰਨਣ ਨੂੰ ਤਿਆਰ ਨਹੀਂ। ਕਹਿੰਦੇ ਅਸੀਂ ਮਾਲ ਜ਼ਬਤ ਕਰਨਾ ਹੀ ਕਰਨਾ। ਕਿਉਂ? ਅਸੀਂ ਦੁਕਾਨਦਾਰ ਸਾਰੇ ਚੋਰ ਹੈ?
ਸਾਡੇ ਕੋਲ ਬਿੱਲ ਹੈਗਾ ਮਾਲ ਦਾ, ਸਾਡੇ ਕੋਲ ਮਾਲ ਦਾ ਬਿੱਲ ਹੈਗਾ ਵਾ।
ਵੀ ਜੀ ਅਸੀਂ ਨੈਸ ਕਾਫੀ ਦਾ ਚੈੱਕ ਕਰਨਾ ਹੈ।
ਅੱਛਾ ਜੀ।
ਇਹ ਜਿਹੜੀ ਦੁਕਾਨ 'ਚ ਬਣੇ ਆ, ਇਸ ਦੁਕਾਨ ਦਾ ਇਹਨਾਂ 'ਚ ਕੋਈ ਨਾਮ ਨਹੀਂ ਲਿਖਿਆ।
ਅੱਛਾ ਜੀ।
ਇਹ ਦੁਕਾਨ 'ਚ ਆਏ, ਦੁਕਾਨ 'ਚ ਆ ਕੇ ਇਹਨਾਂ ਨੇ ਮਾਲ ਪੈਕ ਕਰਨਾ ਸ਼ੁਰੂ ਕਰਤਾ, ਤੁਹਾਡਾ ਮਾਲ ਜਾਲੀ ਹੈ ਜੀ, ਮਾਲ ਲੈ ਕੇ ਜਾਣਾ। ਦੁਕਾਨਦਾਰ ਦਾ ਨਾਮ ਨਹੀਂ ਹੈਗਾ। ਨੈਸ ਕਾਫੀ ਦਾ ਜਿਹੜਾ ਬੰਦੇ ਕੋਲ ਮਾਲ ਹੈ, ਉਹਦਾ ਬਿੱਲ ਵੀ ਹੈਗਾ।
ਇਹ ਪਿਛਲੀ ਦੁਕਾਨਦਾਰ ਤੋਂ 50,000 ਰੁਪਇਆ ਰਿਸ਼ਵਤ ਲੈ ਕੇ ਆਂਦਾ। ਇਹ ਸਾਰੇ ਰਲੇ ਹੋਏ ਆ। 50,000 ਰੁਪਏ ਉਹਦੇ ਬੈਗ 'ਚ ਪਿਆ, ਉਹ 50,000 ਰੁਪਏ ਰਿਸ਼ਵਤ ਲਿੱਤੀ ਨੇ। ਇੱਕ ਦੂਸਰੇ ਦੁਕਾਨਦਾਰ ਦਾ ਵੀ ਮਾਲ ਲਿਆਏ। ਇਹ ਕਹਿੰਦੇ ਜੀ ਅਦਰ 'ਚ ਸਾਰੇ ਆ ਗਏ ਵੀ ਜਿਸ ਮਰਜ਼ੀ ਦੀ ਦੁਕਾਨ ਚੈੱਕ ਕਰ ਸਕਦੇ ਆ। ਇਹ 100%
कोई स्टेटमेंट हमारी नहीं है।
ਇਹ ਆਰਡਰ ਨਹੀਂ, ਇਹ ਆਰਡਰ ਹੈ।
ਇਹਦਾ ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜੇ ਇਹ ਆਏ ਝੂਠੇ ਆ ਇਹ?
ਇਹ ਬਿਲਕੁਲ ਬਿਲਕੁਲ, ਇਹਨਾਂ ਦੇ ਆਰਡਰ, ਇਹ ਸਿਰਫ ਤਿੰਨ ਚਾਰ ਪਾਰਟੀਆਂ ਹੈ, ਬਾਕੀ ਇਹਨਾਂ 'ਚ ਜਿਨ੍ਹਾਂ ਕੋਲ ਇਹ ਗਏ ਆ ਕੋਈ ਪਾਰਟੀ ਨਹੀਂ ਹੈ। ਪਹਿਲਾਂ ਵੀ ਕਿਸੇ ਦਾ ਮਾਲ ਲੈ ਕੇ ਆਏ, ਇੱਕ ਬੰਦੇ ਤੋਂ 50,000 ਰਿਸ਼ਵਤ ਲਿੱਤੀ ਤੇ ਇਹਨਾਂ ਦਾ ਮਾਲ ਵੀ ਪੈਕ ਕਰ ਰਹੇ ਸੀਗੇ। ਕਿਸੇ ਦਾ ਨਾਮ ਨਹੀਂ ਹੈ। ਇਹ 100%
ਤੁਹਾਨੂੰ ਪੱਕਾ ਸ਼ੋਰਟੀ ਇਹੀ ਬੰਦੇ ਆ ਜਿਹੜੇ?
ਹਾਂ, ਇਹ ਬੰਦੇ ਖੜੇ ਆ। ਅਸੀਂ ਉਹਨਾਂ ਨੂੰ ਭੈਣ ਜੀ ਨੂੰ ਕਿਹਾ ਵੀ ਸਾਨੂੰ ਇਹਨਾਂ ਦਾ ਨਾਮ ਦੱਸੋ, ਇਹਨਾਂ ਕੋਲ ਨਾਮ ਕੁਛ ਨਹੀਂ ਆਇਆ। ਕਹਿੰਦੇ ਜੀ ਅਦਰ 'ਚ ਅਸੀਂ ਜਿਹਨੂੰ ਮਰਜ਼ੀ ਫੜ ਸਕਦੇ।
ਲੇਕਿਨ ਉਹ ਤਾਂ ਮੰਨਦੇ ਨਹੀਂ ਵੀ ਹੈਗੇ ਆ, ਉਹ ਕਹਿੰਦੇ ਅਸੀਂ ਹੈ ਹੀ ਨਹੀਂ।
ਹਾਂ, ਬੰਦੇ ਇਹ ਤਾਂ ਹੀ ਤੁਹਾਨੂੰ ਬੁਲਾਇਆ ਜੀ, ਆਹ ਗੁੰਡਾ ਰਾਜ ਹੋ ਰਿਹਾ ਹੈ, ਇਹ ਕਰਦੇ ਪਏ।
ਨਹੀਂ ਦੇਖੋ ਵੀ ਸਰਕਾਰ ਤਾਂ ਜਿਹੜੇ ਕੰਮ ਕਰ ਰਹੀ ਹੈ ਚੰਗੇ ਕੰਮ ਕਰਦੀ ਪਈ ਹੈਗੀ ਹੈ, ਤੇ ਤੁਸੀਂ ਕਹਿੰਦੇ ਕੰਮ ਨਹੀਂ ਕਰ ਰਹੇ। ਦੇਖੋ
ਉਹ ਵਕੀਲ ਸਾਹਿਬ ਹੈ।
मैं दिल्ली हाई कोर्ट की कमिश्नर अपॉइंटेड हूँ। दिल्ली हाई कोर्ट ने मुझे यहाँ भेजा है। दिल्ली हाई कोर्ट सबको जवाब देगा।
ਮੈਡਮ, ਇਹਨਾਂ ਦੁਕਾਨਦਾਰਾਂ ਦਾ ਕਹਿਣਾ ਹੈਗਾ ਵਾ ਕਿ ਦੇਖੋ ਆਪ ਸਬੂਤ ਵੀ ਦਿਖਾ ਰਹੇ ਆ, ਇਹ ਸਾਰਾ ਪ੍ਰੂਫ ਵੀ ਦਿਖਾਉਂਦੇ ਪਏ ਆ, ਫਿਰ ਤੁਸੀਂ ਲੁੱਕ ਕਿਉਂ ਰਹੇ ਹੋ ਮੈਡਮ? ਤੁਸੀਂ ਲੁੱਕ ਕਿਉਂ ਰਹੇ ਹੋ ਤੁਸੀਂ?
चले, लेकर चले।
ਮੈਡਮ, ਤੁਸੀਂ ਲੁੱਕ ਕਿਉਂ ਰਹੇ ਹੋ?
मुझसे बुजुर्ग हैं।
मैम, मैम,
आप लोगों ने अगर हमें रोकना है, अगर इन सब
Ma'am, ma'am, according to court proceedings आप जो सामान लेके जाएंगे उसमें से सैंपल लेके जाएंगे या पूरा सामान लेके जाएंगे? अकॉर्डिंग
कोर्ट का ऑर्डर है पूरा सामान लाने का, जब्त करने का पूरा ऑर्डर, पूरा सामान जब्त करने का।
जी, आपने जब कोर्ट के ऑर्डर हुए पुलिस प्रोटेक्शन की मांग की थी, आपके साथ आया पुलिस प्रोटेक्शन?
पुलिस प्रोटेक्शन के लिए मैंने 112 नंबर पे कॉल करा।
ਜਿਹਦਾ ਕੇਬਲ
बाद में किया ना, जब यहाँ पर शोर शराबा हुआ उसके बाद।
क्योंकि ऑर्डर में ये है कि अगर जरूरत पड़े हमें, हम पुलिस प्रोटेक्शन ले सकते हैं।
शुरू में आपके साथ नहीं था।
पुलिस प्रोटेक्शन जरूरत पड़ने पे हम ले सकते हैं। अगर आप लोग ऐसे घेरेंगे, अगर आप लोग चाहते हैं कि ये सब चीजें बंद करने का सिर्फ क्या आपके पास में है कि हम नहीं करें कोर्ट की प्रोसीडिंग? आप लोग इसीलिए घेर के जितनी देर तक आप घेर के खड़े हैं, मतलब ये है कि हम यहाँ पर टूट जाएं और आप लोगों को बोलें कि नहीं हम लेकर जा रहे, कोर्ट के पास में प्रोसीडिंग नहीं कर रहे, इसीलिए आप लोग खड़े हैं इतनी देर से।
आप बिल्कुल करें।
आप कब तक खड़े रहेंगे? कब तक ये मीडिया बाइट्स लेते रहेंगे? कब तक नेताजी भी बोलते रहेंगे और कब तक विघ्न डालते रहेंगे?
मैम?
आप बोलेंगे हम कल रात के 12 बजे तक भी खड़े रहेंगे, लेकिन कोर्ट का आदेश मान करके काम करके जाएंगे।
SHO साहब।
ਹਾਂਜੀ।
ਕਿੱਦਾਂ ਦੇਖਦੇ ਹੋ ਪੋਜੀਸ਼ਨ ਕ੍ਰੀਏਟ ਹੋਈ? ਉਹ ਕਹਿੰਦੇ ਜੀ ਕੋਰਟ ਦੇ ਆਰਡਰ ਹੈ, ਇੱਕ ਪਾਸੇ ਜਿਹੜੇ ਪੋਲੀਟੀਕਲ ਲੀਡਰ ਆ ਉਹ ਕਹਿੰਦੇ ਜੀ ਇਹ ਕੋਰਟ ਦੇ ਆਰਡਰ ਨਹੀਂ ਹੈਗੇ।
ਵੇਖੋ ਜੀ, ਜੋ ਮੈਂ ਦੇਖਿਆ, ਜੋ ਉਹਨਾਂ ਨੇ ਕਹਿ ਰਹੇ ਨੇ ਕਮਿਸ਼ਨਰ ਸਾਹਿਬ, ਉਹਨਾਂ ਦਾ ਕਹਿਣਾ ਕਿ ਜਿਹੜੀ ਐਪਲੀਕੇਸ਼ਨ ਅਦਾਲਤ ਵਿੱਚ ਲੱਗੀ ਹੋਈ ਆ ਉਹ ਇਹਨਾਂ ਦੇ ਬਾਈ ਨੇਮ ਲੱਗੀ ਹੋਈ ਆ।
ਜਿਹੜੇ ਆਰਡਰ ਕੀਤੇ ਹੁੰਦੇ ਨੇ, ਆਰਡਰ ਦੇ ਵਿੱਚ ਇਹਨਾਂ ਨੂੰ ਮਾਲ ਉਹ ਜ਼ਬਤ ਕਰਕੇ ਉੱਥੇ ਪੇਸ਼ ਕਰਨ ਵਾਸਤੇ ਕਿਹਾ ਗਿਆ, ਨਾ ਕਿ ਉਸ ਆਰਡਰ ਉੱਤੇ ਇਹਨਾਂ ਦਾ ਨਾਮ।
ਜੀ, ਦੁਕਾਨ।
ਉਹਨਾਂ ਦਾ ਇਤਰਾਜ਼ ਇਹ ਹੈ ਕਿ ਵੀ ਸਾਡਾ ਉਹ ਆਰਡਰ 'ਚ ਨਾਂ ਹੈ ਨਹੀਂ, ਲੇਕਿਨ ਜਿਹੜੀ ਆਲ ਐਪਲੀਕੇਸ਼ਨ ਲੱਗੀ ਹੋਈ ਆ, ਐਪਲੀਕੇਸ਼ਨ ਦੇ ਵਿੱਚ ਨਾਂ ਹੈਗੇ। ਉਹਨਾਂ ਦਾ ਕਹਿਣਾ ਇਹ ਹੈ ਕਿ ਵੀ ਜਿਹੜੇ ਐਪਲੀਕੇਸ਼ਨ 'ਚ ਨਾਂ ਲੱਗਿਆ ਹੋਇਆ, ਠੀਕ ਹੈ ਜੀ, ਜਿਹੜੇ ਆਰਡਰ ਕੀਤੇ ਹੋਏ ਨੇ ਉਹ ਆਰਡਰ ਦੇ ਵਿੱਚ ਜਿਹੜਾ ਉਹ ਕਹਿੰਦੇ ਨਾਂ ਹੈ ਨਹੀਂ। ਸਿਰਫ ਪ੍ਰੋਬਲਮ ਇਹ ਆ।
ਬਿਲਕੁਲ।
ਠੀਕ ਹੈ। ਬਾਕੀ ਇਹ ਵੇਖੋ, ਅਸੀਂ ਜਿਹੜੀ ਮਾਨਯੋਗ ਅਦਾਲਤਾਂ ਨੇ ਉਹਦੀ ਪ੍ਰੋਸੀਡਿੰਗ ਨੂੰ ਨਹੀਂ ਰੋਕ ਸਕਦੇ ਅਸੀਂ। ਮੇਰੇ ਵੀ ਉਹ ਰਿਕੁਐਸਟ ਇਹਨਾਂ ਨੂੰ ਕਿ ਵੀ ਜਿਹੜਾ ਵੀ ਹੈ ਕੋਆਪਰੇਟ ਕਰਨ ਇਹਨਾਂ ਨੂੰ, ਕਿ ਉਹ ਇਹੋ ਜਿਹੀ ਕੋਈ ਵਾਧਾ ਨਾ ਪੈਦਾ ਕਰਨ ਜਿਹਦੇ ਨਾਲ ਕੋਈ ਪ੍ਰੋਬਲਮ ਆ।
ਸਰ, ਇਸ ਤਰੀਕੇ ਦੀ
ਜਿਹੜੇ ਕੋਰਟ ਤੋਂ ਆਏ ਆ ਮੈਡਮ, ਉਹ ਕਹਿ ਰਹੇ ਕਿ ਸਾਡੀ ਡਿਊਟੀ 'ਚ ਵਿਘਨ ਪਾ ਰਹੇ, ਕੋਰਟ ਦੇ ਆਦੇਸ਼ਾਂ ਨੂੰ ਨਹੀਂ ਮੰਨ ਰਹੇ, ਮੈਨੂੰ ਰੋਕਿਆ ਗਿਆ ਇੱਕ female
ਬਿਲਕੁਲ, ਮੈਂ ਉਹੀ ਇਸੇ ਕਰਕੇ ਹੀ ਮੌਕੇ ਤੇ ਪਹੁੰਚਿਆ ਹੋਇਆ ਜਦੋਂ ਮੈਨੂੰ ਪਤਾ ਲੱਗਿਆ ਹੋਇਆ। ਠੀਕ ਹੈ ਜੀ, ਹੁਣ ਉਹੀ ਇਹਨਾਂ ਨਾਲ ਗੱਲ ਕਰ ਰਹੇ ਹਾਂ ਕਿ ਜੋ ਇਹਨਾਂ ਦਾ ਕੋਰਟ ਦਾ ਹੈਗਾ ਪ੍ਰੋਸੀਜਰ, ਉਹਨਾਂ ਨੂੰ ਆਪਣਾ ਫਾਲੋ ਕਰਨ ਦੇਣ। ਠੀਕ ਹੈ ਜੀ।
ਸਰ, ਜਦੋਂ ਇਸ ਤਰੀਕੇ ਦੀ ਕਾਰਵਾਈ ਹੁੰਦੀ ਹੈ ਤਾਂ ਮਾਨਯੋਗ ਕੋਰਟ ਦੇ ਵੱਲੋਂ ਜਿਹੜਾ ਪੁਲਿਸ ਪ੍ਰੋਟੈਕਸ਼ਨ ਆ ਉਹ ਵੀ ਦੇਣ ਦੇ ਹੁਕਮ। ਤੁਹਾਡੇ ਕੋਲ ਇੱਦਾਂ ਦੀ ਕੋਈ ਇਨਫੋਰਮੇਸ਼ਨ ਸੀਗੀ ਕੋਈ ਕਾਰਵਾਈ ਹੋਣ ਵਾਲੀ ਹੈ?
ਬਿਲਕੁਲ ਨਹੀਂ ਜੀ, ਕਿਉਂਕਿ ਉਹ ਇਸੇ ਕਰਕੇ ਹੀ ਗੁਪਤ ਰੱਖਦੀ ਅਦਾਲਤ ਵੀ ਕਈ ਵਾਰੀ ਕੀ ਹੁੰਦਾ, ਇਹ ਚੀਜ਼ਾਂ ਜਿਹੜੀਆਂ ਨੇ ਉਹ ਹੋ ਜਾਂਦੀਆਂ, ਲੀਕ ਹੋ ਜਾਂਦੀਆਂ ਨੇ ਤੇ ਉਹ ਅਗਲੇ ਬੰਨੇ ਜਿਹੜੀ ਜਿਹੜੀ ਚੀਜ਼ ਨੂੰ ਉਹ ਪ੍ਰੋਟੈਕਟ ਕਰਨ ਵਾਸਤੇ ਤੇ ਉਹ ਨਹੀਂ ਹੁੰਦੀ। ਉਹਦੇ ਕਾਰਨ ਇਹ ਜੇ ਮੌਕੇ ਤੇ ਲੋੜ ਪਵੇ ਤੇ ਉਹ ਫਿਰ ਉਹ ਕਰ ਸਕਦੇ ਨੇ। ਉਹ ਕਮਿਸ਼ਨ ਨੇ ਕੋਈ ਇਹ ਤਾਂ ਹੈ ਨਹੀਂ ਕੋਈ ਉਹਨਾਂ ਨੇ ਕੋਈ ਪਿਆਦਾ ਭੇਜਿਆ ਹੋਇਆ।
ਜੀ।
ਇੱਕ 50,000 ਰੁਪਏ ਦੀ ਰਿਸ਼ਵਤ ਲੈਣ ਦੀ ਗੱਲ ਆਖੀ ਜਾ ਰਹੀ ਹੈ।
ਨਾ, ਮੇਰੇ ਸਾਹਮਣੇ ਹਜੇ ਗੱਲ ਕੋਈ ਨਹੀਂ, ਪਰ ਉਹ ਜੋ ਕਹਿ ਰਹੇ ਵੀ ਉਹ ਇਹਨਾਂ ਦੇ ਬੰਦੇ ਕੋਲ ਹੀ ਆ, ਸਾਡੇ ਕੋਲ ਜਿਹੜੀ ਆ, ਸਾਡੇ ਕੋਲ ਵੈਸੇ ਨਹੀਂ ਬਰਾਮਦ ਹੋਏ, ਜਿਹੜਾ ਇਹਨਾਂ ਦਾ ਆਪਣੇ ਬੰਦਾ ਹੈ ਉਹਨਾਂ ਦੇ ਕੋਲ ਹੀ ਨੇ।
ਹਾਂ, ਇਹਨਾਂ ਦਾ ਕਹਿਣ ਦੇ ਮੁਤਾਬਕ ਕਿ ਉਹ ਮੁੰਡੇ ਨੇ ਇਹਨਾਂ ਦੇ ਬੈਗ ਚੋਂ ਕੱਢੀ ਆ।
ਕਿਹਨਾਂ ਦੇ?
ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਉਹਨਾਂ ਦੇ
ਉਹਨਾਂ ਦੇ ਕਹਿਣ ਦਾ ਵੀ ਇਹਨਾਂ ਦੇ ਬੰਦੇ ਦੇ ਕੋਲ ਹੀ ਆ।
ਇੱਕ ਚੀਜ਼ ਹੈ, ਤੁਹਾਨੂੰ ਐਸਐਚਓ ਸਾਹਿਬ ਨੇ ਵੀ ਕਿਹਾ ਔਰ ਮੈਡਮ ਨੇ ਵੀ ਕਿਹਾ ਵੀ ਉਹਨੇ ਐਪਲੀਕੇਸ਼ਨ ਲਾਈ ਹੈ, ਠੀਕ ਹੈ। ਇੱਕ ਐਗਜ਼ਾਮਪਲ ਦੇ ਤੌਰ ਤੇ ਮੈਂ ਐਪਲੀਕੇਸ਼ਨ ਲਾਨਾ ਕੋਰਟ ਅੱਗੇ ਵੀ ਇਹ ਦੁਕਾਨ ਮੇਰੀ ਹੈ, ਕਿਆ ਉਹ ਦੁਕਾਨ ਮੇਰੀ ਹੋ ਜਾਏਗੀ ਜਦ ਤੱਕ ਕੋਰਟ ਆਰਡਰ ਨਹੀਂ ਕਰੇ? ਮੈਂ ਉਹਨੇ ਐਪਲੀਕੇਸ਼ਨ ਲਾਈ ਹੈ, ਪਰ ਆਰਡਰ ਤਾਂ ਉਦੋਂ ਇੰਪਲੀਮੈਂਟ ਹੋਏਗਾ ਜਦੋਂ ਕੋਰਟ ਆਰਡਰ ਕਰੇਗੀ। ਐਪਲੀਕੇਸ਼ਨ ਮੈਂ ਲਾਤੀ ਵੀ ਫਲਾਂ ਬੰਦੇ ਨੇ ਜੁਰਮ ਕੀਤਾ ਹੈ, ਤਾਂ ਕੋਰਟ ਡਿਸਾਈਡ ਕਰੇਗੀ ਜੁਰਮ ਕੀਤਾ ਹੈ, ਤੇ ਕੋਰਟ ਦਾ ਕੋਈ ਆਰਡਰ ਨਹੀਂ ਆਏਗਾ।
जी, मैं वही कह रही हूँ, कोर्ट डिसाइड करेगी।
ਸੋ ਇਹ ਇਲੀਗਲ ਹੈ। ਇਹ
जी, वह कह रही हूँ,
ਨਾਮ ਕਿੱਥੇ ਹੈ?
ਨਾਮ ਕਿੱਥੇ ਹੈ?
सही है क्या है?
ਇਸ ਦੁਕਾਨ ਦੇ ਸਰਚ ਆਰਡਰ ਕਿੱਥੇ ਹੈ?
आप खुद बोले, आपने खुद यही बात बोली।
ਇਸ ਦੁਕਾਨ ਦੇ ਇਸ ਦੁਕਾਨ ਦੇ ਇਸ ਦੁਕਾਨ ਹਨਾ
ਉਹਨਾਂ ਨੇ ਫੋਨ 'ਚ ਦਿਖਾਇਆ ਵਾ ਨਾਮ, ਉਹਨਾਂ ਨੇ ਫੋਨ 'ਚ ਦਿਖਾਈ।
ਭਾਈ ਸਾਹਿਬ, ਉਹ ਐਪਲੀਕੇਸ਼ਨ ਲਗਾਈ ਹੈ।
ਉਹ ਐਪਲੀਕੇਸ਼ਨ ਹੈ।
दिखाइए, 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 आप दिखाइए, आप दिखाइए।
ਨਹੀਂ ਨਹੀਂ, ਰੁਕੋ ਬਹਿਨ ਜੀ, ਬਹਿਨ ਜੀ ਰੁਕੋ, ਬਹਿਨ ਜੀ ਰੁਕੋ, ਇੱਕ ਮਿੰਟ, ਬਹਿਨ ਜੀ ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ।
मैं आपको आपको मैं वकालत बात कर रहे हैं, मैं वकालत की ही बात कर रही हूँ। जब यहाँ पार्टी का नाम लिखा गया है, पहली पार्टी का नाम एंड अनदर लिखा गया है, Mohammad Zahid and sons and others लिखा गया है।
अदर का मतलब पूरा पूरा हिंदुस्तान नहीं
पूरा पूरा
कांसल साहब सुन
होता।
पूरा बात सुन लीजिए।
लीजिए, एक बार सुन लीजिए। जी जी
पूरी जो फाइल कोर्ट के पास में होती है, ना जाने कितने कागजों में जाती है, 1000, 5000, 10,000 कागजों में जाती है। कोर्ट सारी इंफॉर्मेशन नहीं दे सकती है, कॉन्फिडेंशियल इसीलिए रखी जाती है।
ਤਾਂ ਕਿ ਕੋਈ ਲੀਕ ਨਾ ਹੋਵੇ।
आज अगर मैं पहले अगर ये गलत इनका है और अगर पहले बताने से निकल जाता तो नहीं मिलती ना ये सब।
ਭਾਜੀ, ਕੋਈ ਕੋਈ ਕੋਰਟ ਕੌਨਫੀਡੈਂਸ਼ੀਅਲ ਕੁਝ ਨਹੀਂ ਕਰਦੀ, ਕੋਈ ਕੋਰਟ ਕੌਨਫੀਡੈਂਸ਼ੀਅਲ ਨਹੀਂ ਕਰਦੀ।
आज
ਜਿਹਦੇ ਸਰਚ ਆਰਡਰ ਹੋਣਗੇ ਤਾਂ ਕੋਰਟ ਬਾय ਨੇਮ ਆਰਡਰ ਕਰੇਗੀ।
अगर ये गलत नहीं है तो इनको कोई परेशानी नहीं होनी चाहिए ना, कोर्ट अगर जांच बीच करे तो, अगर ये सही है।
ਜੀ।
ਬਾਂਸਲ ਸਾਹਿਬ, ਜੇ ਸਵਾਲ ਜੇ ਤੁਸੀਂ
ਐਗਰੀ ਹੋ, ਕੋਰਟ ਜਾਂਚ ਕਰਦੀ ਹੈ, ਤੁਸੀਂ ਐਗਰੀ ਕਰਦੇ ਹੋ?
ਬਿਲਕੁਲ, ਜੇ ਕੋਰਟ ਇਹਨਾਂ ਦੇ ਕੋਰਟ ਬਾय ਨੇਮ ਆਰਡਰ ਕਰੇ ਤਾਂ ਸਾਨੂੰ ਕੋਰਟ ਸਾਡੇ ਵਾਸਤੇ ਮੰਨਣੀ ਹੈ।
ਕੋਰਟ ਬਾय ਨੇਮ ਆਰਡਰ ਹੁਣ ਜਾਂਚ ਕਰੇ। ਆ ਕਾਪੀ ਕਾਪੀ ਦੇ।
ਜੇ ਇਹ ਪ੍ਰੋਸੀਡਿੰਗ, ਮੌਜੂਦਾ ਪ੍ਰੋਸੀਡਿੰਗ ਕੋਰਟ ਦੇ ਵਿੱਚ ਜਾਂਦੀ ਹੈ ਤੇ ਉਹ ਸਹੀ ਠਹਿਰਾਏ ਜਾਂਦੇ, ਮੈਡਮ ਸਹੀ ਠਹਿਰਾਏ ਜਾਂਦੇ ਨੇ ਫਿਰ?
ਜੇ ਇਹ ਕੋਰਟ ਦੇ ਇਹਨਾਂ ਦੀ ਦੁਕਾਨ ਦੇ ਸਰਚ ਵਾਰੰਟ ਲੈ ਕੇ ਆਂਦੇ ਆ ਤਾਂ ਇਹ ਠੀਕ ਹੈ, ਉਹ ਸਰਚ ਵਾਰੰਟ ਦੇ ਦੇਣ, ਖਤਮ।
जी, सर्च वारंट आपको दिखा दिया था अभी कि आपके नाम से ये ऑर्डर आपके जी आप बताइए कितनी कितने टाइम तक ये चलेगी, कितने टाइम तक चलेगी?
ਇਹ ਸਰਚ ਵਾਰੰਟ ਦਾ ਨਾਮ ਨਹੀਂ ਹੈਗਾ, ਬਸ ਇਹ ਕਾਗਜ਼ ਫਿਰ ਜੇ ਇਹ ਕਾਗਜ਼ ਨਹੀਂ ਹੈਗੇ। ਭਾਜੀ ਤੁਸੀਂ ਵੀ, ਮੈਂ ਵੀ ਰਾਜਨੀਤੀ ਕਰਦਾ, ਤੁਸੀਂ ਵੀ। ਇਹਨਾਂ ਨੇ ਨੈਸ ਕਾਫੀ ਦਾ ਮਾਲ ਚੈੱਕ ਕਰਾਇਆ, ਮਾਲ ਦੇ ਨਾਲ ਜਿੱਥੋਂ ਦੁਕਾਨਦਾਰ ਤੋਂ ਬਿੱਲ ਲੈ ਕੇ ਆਇਆ ਸੀ, ਨਾਲ ਉਹਨੇ ਬਿੱਲ ਪ੍ਰੈਜ਼ੈਂਟ ਕੀਤਾ ਤੇ ਦੁਕਾਨਦਾਰ ਕਹਿੰਦਾ ਮੈਂ ਇੱਥੋਂ ਮਾਲ ਲੈ ਕੇ ਆਂਦਾ।
ਜੀ ਜੀ
ਕਹਿੰਦਾ ਜੀ ਅਸੀਂ ਮਾਲ ਦਿੱਲੀ ਲੈ ਕੇ ਜਾਵਾਂਗੇ।
ਜੀ
ਦੁਕਾਨਦਾਰ ਦਾ ਕਹਿਣਾ ਵੀ ਅਸਲੀ ਮਾਲ ਹੈ, ਤੁਸੀਂ ਦਿੱਲੀ ਕਿਉਂ ਲੈ ਕੇ ਜਾਓਗੇ?
ਜੀ,
ਕਹਿੰਦਾ ਸਾਨੂੰ ਨਹੀਂ ਪਤਾ ਜੀ, ਅਸੀਂ ਮਾਲ ਦਿੱਲੀ ਹਾਈ ਕੋਰਟ ਜਿਹੜਾ ਹੈਗਾ ਡਿਸਾਈਡ ਕਰੇਗੀ।
ਪੱਕੇ ਬਿੱਲ ਨਾਲ
ਮਾਲ ਜੇ ਪੱਕੇ ਬਿੱਲ ਨਾਲ ਲਿੱਤਾ ਹੈ, GST ਦਿੱਤਾ ਹੈ, ਤਾਂ ਤੁਸੀਂ ਇੱਕ ਤਾਂ ਉਹ ਕਹਿ ਨਹੀਂ ਸਕਦਾ ਨਕਲੀ ਹੈ, ਫਿਰ ਉਹ ਦੁਕਾਨਦਾਰ ਜਿੱਥੋਂ ਆਇਆ ਉਹ ਇੱਕ ਮਿੰਟ, ਹਾਂ
ਬਾਂਸਲ ਸਾਹਿਬ, ਇੱਕ ਸੈਕਿੰਡ, ਇੱਕ ਸੈਕਿੰਡ। ਸੈਂਪਲ ਲਿਆ ਵਿੱਚੋਂ ਕਿ ਪੂਰੇ ਦਾ ਪੂਰਾ ਮਾਲ ਚੱਕਿਆ?
ਹਾਂ ਪੂਰਾ ਮਾਲ ਜਿੰਨਾ ਦੁਕਾਨ 'ਚ ਹੈ ਸਾਰਾ ਮਾਲ ਕਹਿੰਦੇ ਅਸੀਂ ਲੈ ਕੇ ਜਾਵਾਂਗੇ, ਸਾਰਾ ਮਾਲ ਲੈ ਕੇ ਜਾਣਾ।
ਹਾਂ, ਠੀਕ।
ਦੇਖੋ ਮਾਲ ਓਰੀਜਨਲ ਚੱਕਣ ਦਾ ਉਹਨਾਂ ਨੂੰ ਕੋਈ ਅਧਿਕਾਰ ਨਹੀਂ, ਡੁਪਲੀਕੇਟ ਮਾਲ ਚੱਕ ਸਕਦੇ ਆ। ਤੇ ਅਸੀਂ ਕਿਹਾ ਠੀਕ ਹੈ, ਤੁਸੀਂ ਮਾਲ ਤੁਸੀਂ ਕਿੱਦਾਂ, ਇੱਕ ਮਿੰਟ, ਤੁਸੀਂ ਕਿਸ ਦੁਕਾਨਦਾਰ ਦਾ ਨਾਮ ਹੀ ਨਹੀਂ ਹੈਗਾ, ਤੁਸੀਂ ਉਹਦੇ ਪਰਮਿਸ਼ਨ 'ਚ ਨਹੀਂ ਆ ਸਕਦੇ। ਇਸ ਤੋਂ ਪਹਿਲਾਂ ਇਹ ਇੱਕ ਹੋਰ ਦੁਕਾਨਦਾਰ ਦੇ ਗਏ, ਉੱਥੋਂ ਲੱਖ ਰੁਪਏ ਦਾ ਮਾਲ ਲੈ ਕੇ ਆਂਦਾ, ਉਹ ਰਿਕਸ਼ਾ ਬਾਹਰ ਖੜੀ ਹੈ। ਤੇ ਉਸ ਤੋਂ ਬਾਅਦ ਦੂਜੇ ਦੁਕਾਨਦਾਰ ਕੋਲ ਗਏ, ਉਸ ਕੋਲ ਇਹਨਾਂ ਨੇ 50,000 ਰੁਪਏ ਲੈ ਕੇ ਆਂਦਾ, ਇਹ ਮੁੰਡੇ ਨੇ ਬੈਗ 'ਚ ਪਾਇਆ, ਉੱਪਰ ਗੇਰਨ ਲੱਗਿਆ ਤਾਂ ਹੁਣ ਤੁਹਾਡੇ ਸਾਹਮਣੇ ਰੋਡ ਤੁਸੀਂ ਦੇਖਿਆ 50,000 ਰੁਪਏ ਉੱਥੋਂ ਥੈਲੀ ਨਿਕਲੀ।
ਪਰ ਉਹ ਕਹਿੰਦੇ ਤੁਹਾਡੇ ਬੰਦੇ ਕੋਲ ਹੀ ਸੀਗਾ ਜੀ ਉਹ।
ਸੁਣੋ ਸੁਣੋ ਸੁਣੋ, ਉਹ ਜਿਹੜਾ ਨਹੀਂ ਨਹੀਂ, ਇਹ ਸਾਰੇ ਮੀਡੀਆ ਵਾਲੇ ਉੱਥੇ ਕੈਮਰੇ 'ਚ ਸਾਰਾ ਆਇਆ ਹੋਇਆ। ਦੂਸਰਾ ਜਿਹੜੀ ਰਿਕਸ਼ਾ ਸੀ ਬਾਹਰ, ਉਹ ਉਹਨਾਂ ਨੇ ਪਤਾ ਨਹੀਂ ਹੁਣ ਕਿਤੇ ਪਹੁੰਚਾਤੀ, ਉਹਨੂੰ ਗਾਇਬ ਕਰਤੀ।
ਜੀ,
ਸਵਾਲ ਇਸ ਗੱਲ ਦਾ ਹੈ ਵੀ ਜਿਸ ਦੁਕਾਨਦਾਰ ਦਾ ਨਾਮ ਨਹੀਂ ਹੈਗਾ ਤਾਂ ਉਸ ਦੁਕਾਨਦਾਰ ਦਾ ਐਂਟਰ ਹੋਣ ਦਾ ਕੋਈ ਮਤਲਬ ਹੀ ਨਹੀਂ ਹੈਗਾ।
ਪਰ ਉਹ ਕਹਿੰਦੇ ਵੈਬਸਾਈਟ ਤੇ ਪਈ ਹੋਈ ਹੈ, ਮੈਮ ਕਹਿ ਰਹੇ ਹੈ ਹਾਈ ਕੋਰਟ ਦੀ।
ਵੈਬਸਾਈਟ ਤੇ, ਹਾਂ ਵੈਬਸਾਈਟ ਤੇ, ਵੈਬਸਾਈਟ ਤੋਂ ਕੱਢ ਕੇ ਦਿਖਾਣ ਨਾ ਬਈ।
ਇਹ
ਦਿਖਾਣ ਨਾ ਵੈਬਸਾਈਟ।
ਬਿਲਕੁਲ
ਤੁਸੀਂ ਨਹੀਂ ਬਾਂਸਲ ਸਾਹਿਬ, ਇਹ 'ਚ ਸਵਾਲ ਇਹ ਹੈ, ਉਹ ਹਾਈ ਕੋਰਟ ਤੋਂ ਆਏ ਹੈ, ਠੀਕ ਹੈ, ਉਹ ਕਹਿੰਦੇ ਕਿ ਸਾਡੀ ਡਿਊਟੀ 'ਚ ਤੁਸੀਂ ਵਿਘਨ ਪਾ ਰਹੇ ਹੋ, ਸਰਕਾਰੀ ਡਿਊਟੀ 'ਚ, ਹਾਈ ਕੋਰਟ ਦੀ ਜਿਹੜੇ ਚੀਜ਼ਾਂ ਉਹਨੂੰ ਉਲੰਘਣਾ ਕਰ ਰਹੇ ਹੋ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਠੀਕ ਹੈ।
ਹੁਣ ਇਹਦੇ ਵਿੱਚ ਇਹ ਤੁਸੀਂ ਕਹਿ ਰਹੇ ਹੋ ਕਿ ਗਲਤ ਹੈ ਇਹ ਚੀਜ਼ ਜਿਹੜਾ ਤੁਸੀਂ ਡਾਕੂਮੈਂਟ ਫੜਿਆ, ਤੁਸੀਂ ਕਹਿ ਰਹੇ ਹੋ ਕਿ ਇਹ 'ਚ ਮੋਹਰ ਨਹੀਂ ਹੈਗੀ।
ਜਾਂ ਸਾਨੂੰ ਸੁਣੋ ਸੁਣੋ, ਇੱਕ ਮਿੰਟ, ਉਹ ਇੱਕ ਮਿੰਟ, ਇੱਕ ਮਿੰਟ, ਨਹੀਂ ਨਹੀਂ, ਇੱਕ ਮਿੰਟ ਠਹਿਰੋ, ਮੈਂ ਮੇਰੀ ਦੁਕਾਨ ਤੇ ਤੁਸੀਂ ਆਏ ਹੋ, ਤੁਸੀਂ ਕਹਿੰਦੇ ਹੋ ਵੈਬਸਾਈਟ ਤੇ ਆ, ਤੇ ਮੈਨੂੰ ਦੱਸੋਗੇ ਤਾਂ ਸਹੀ ਨਾ ਜੀ, ਆਹ ਵੈਬਸਾਈਟ ਆ, ਫੜੋ ਜੀ ਤੁਹਾਡੇ ਕੋਲ ਕਾਗਜ਼ ਕੱਢਤਾ, ਮੈਨੂੰ ਕਿੱਦਾਂ
ਜੀ।
ਇੱਕ ਦੁਕਾਨਦਾਰ ਦੀ ਆਪਾਂ ਸਰਚ ਕਰਨ ਜਾ ਰਹੇ ਹਾਂ,
ਪਤਾ ਲੱਗੇਗਾ?
ਆਰਡਰ ਤਾਂ ਹੋਣਗੇ ਉਸ ਕੋਲੇ।
ਉਹਦੇ ਨਾਮ ਦੇ ਆਰਡਰ ਤਾਂ ਹੋਣ ਨਾ।
ਬਿਲਕੁਲ।
ਵੀ ਇਹ ਫਲਾਨੀ ਦੁਕਾਨ ਦੇ ਆਰਡਰ ਹੈ ਜੀ, ਇਹਦੀ ਸਰਚ ਕਰਨ ਅਸੀਂ ਆਏ ਹਾਂ, ਉਹਦੇ ਪੁਰਾਣੇ ਆਰਡਰ ਦਿਖਾਓ, ਸਰਚ ਕਰੋ।
ਕੋਈ ਵੈਬਸਾਈਟ ਤੇ ਵੈਬਸਾਈਟ ਤੋਂ ਕੱਢਣ।
ਬਿਨਾਂ ਤੋਂ ਸਰਚ ਤੋਂ ਕਿੱਦਾਂ ਤੁਸੀਂ check ਕਰ ਸਕਦੇ ਹੋ?
ਯਾਰ ਸਾਨੂੰ ਮੈਨੂੰ ਕਿੱਦਾਂ ਪਤਾ ਹੈ?
ਬਾਂਸਲ ਸਾਹਿਬ, ਦੇਖੋ ਹੁਣ ਉਹਨਾਂ ਦਾ ਕਹਿਣਾ ਕਿ ਸਾਡੇ ਕੋਲ ਅਸੀਂ ਹਾਈ ਕੋਰਟੋਂ ਸਾਡੀ ਤੁਸੀਂ ਉਲੰਘਣਾ ਤੁਸੀਂ ਕਰਦੇ ਪਏ ਹੈਗੇ ਹੋ ਉਹਦੇ
ਹਾਂ। ਐਸਐਚਓ ਸਾਹਿਬ ਖੜੇ ਆ, ਕੋਈ ਉਲੰਘਣਾ ਨਹੀਂ ਹੈਗੀ, ਉਹ ਮੁਲਾਜ਼ਮ ਖੜੇ ਆ। ਅਸੀਂ ਸਿੰਪਲੀ ਉਹਨੂੰ ਕਿਹਾ, ਭੈਣ ਜੀ, ਤੁਸੀਂ ਮਾਲ ਡੁਪਲੀਕੇਟ ਮਾਲ ਤਾਂ ਲੈ ਕੇ ਜਾ ਸਕਦੇ ਹੋ, ਓਰੀਜਨਲ ਨਹੀਂ, ਪਰ ਜਿਸ ਟਾਈਮ ਅਸੀਂ ਆਰਡਰ ਦੇਖਿਆ ਤਾਂ ਦੁਕਾਨਦਾਰ ਦਾ ਨਾਮ ਹੀ ਨਹੀਂ ਹੈਗਾ।
ਲੈ ਕੇ ਜਾ
ਇਹ ਕਹਿੰਦੇ ਜੀ ਵੈਬਸਾਈਟ ਤੇ ਹੈ। ਅਸੀਂ ਕਹੀ ਸਾਨੂੰ ਵੈਬਸਾਈਟ ਖੋਲ ਕੇ ਦਿਖਾ ਦਿਓ, ਉਸ ਤੋਂ ਆਰਡਰ ਕੱਢ ਲਓ।
ਬਿਲਕੁਲ।
ਪਰ ਇਹ ਤਾਂ ਕੋਈ ਨਹੀਂ ਕੋਈ ਬਲੈਕ, ਇਹ ਕੋਈ ਜੂਆ ਥੋੜਾ ਵੀ ਤੁਸੀਂ ਬਲੈਂਕ ਮਾਰ ਦੋ ਵੀ ਜਿਹਨੂੰ ਮਰਜ਼ੀ ਫੜ ਲਓ। ਇਹ ਤਾਂ ਕੋਈ ਤਰੀਕਾ ਨਹੀਂ। ਅੱਜ ਕੱਲ ਤਾਂ ਸਾਰਾ ਕੋਈ ਪੋਰਟਲ ਤੇ ਹੈ, ਸਾਨੂੰ ਦੱਸਣ।
ਬਾਂਸਲ ਸਾਹਿਬ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਇਹ ਗਲਤ ਰੋਕ ਲਿਆ।
ਲਓ ਮੈਡਮ।
ਉਹ ਕਹਿੰਦੇ ਸਾਨੂੰ ਰੋਕ ਲਿਆ, ਦੂਜੇ ਪਾਸੇ
ਲੈ ਲਓ।
ਨਾ ਨਾ, ਬਿਲਕੁਲ, ਇਹ ਜੋ ਮਰਜ਼ੀ ਕਹੀ ਜਾਂ ਤੁਹਾਡੇ ਸਾਹਮਣੇ ਆ ਨਾ। ਤੁਸੀਂ ਵੀ ਆਏ ਹੋ, ਤੁਸੀਂ ਦੇਖਿਆ ਹੀ ਆ, ਸਾਰੇ ਖੜੇ ਹੋ ਨਾ ਉਰੇ। ਆਪਾਂ ਸਾਰੇ ਭੈਣ ਭਾਈ ਆ ਯਾਰ, ਸਾਡੀਆਂ ਛੋਟੀ ਭੈਣ ਹੈ, ਇਹ ਬੱਚਿਆਂ ਵਰਗੀ ਹੈ। ਪਰ ਸਵਾਲ ਇਹ ਹੈ ਵੀ ਗਲਤ ਥੋੜਾ ਕਰ ਸਕਦੇ ਹਾਂ ਅਸੀਂ।
ਜੀ, ਠੀਕ ਹੈ।
ਅੱਛਾ।
ਐਸਐਚਓ ਸਾਹਿਬ।
ਸਰਟੀਫਿਕੇਟ ਕਾਪੀ ਨਹੀਂ ਹੈ।
ਕੀ ਮਾਮਲਾ ਸਰ?
हाथ जोड़ गए।
ਭਾਈ ਜੀ, ਇਸ 'ਚ ਥੋੜਾ ਨਾਮ ਲਿਖਿਆ ਹੋਇਆ।
जी, जितना मर्जी बोल लीजिए, लेकिन आगे से जाकर
ਹਾਂ, ਇਸ ਆਰਡਰ ਦੇ ਨਾਮ ਦਿਖਾਓ ਨਾ ਭਾਜੀ, ਇਸ ਆਰਡਰ ਦਾ ਨਾਮ ਨਹੀਂ ਹੈਗਾ।
एप्लीकेशन जो ऑर्डर हुई है, एप्लीकेशन
ਇਸ 'ਚ ਨਾਮ ਨਹੀਂ ਹੈਗਾ। ਆਓ, ਦਿਖਾਓ ਆਰਡਰ ਕੀ ਹੈ।
जी, 20
ਕੋਰਟ ਦੀ ਮੋਹਰ ਵਾਲਾ ਆਰਡਰ ਦਿਖਾਓ।
ਆਹ ਆਰਡਰ ਦਿਖਾਓ ਨਾ ਕੋਰਟ ਵਾਲੇ।
और 20 दुकान कॉन्फिडेंशियल इसीलिए रखा जाता है, कोर्ट नहीं बताती है पहले, ताकि ऐसे ही कोई सिचुएशन हमारे लिए क्रिएट हो जाए जहां पर कोर्ट बोलती है जब्त करने के लिए। आप कोर्ट से क्यों नहीं ये सब जवाब मांगते?
ਭਾਜੀ, ਕੋਰਟ
हम एक कोर्ट के ऑफिसर हुए हैं। अब आप सब लोग यहाँ पर हमें बिल्कुल मीडिया है, बिल्कुल आप हमसे क्वेश्चन करने का राइट्स कर रहे हैं और जितने आपने क्वेश्चन पूछे मैंने सब दिखाए आपको, वो भी दिखा दी कि इन्होंने क्या एप्लीकेशन फाइल करी थी और इनके नाम के साथ में एप्लीकेशन फाइल हुई है जहां पर इनके
ਭਾਜੀ, ਐਪਲੀਕੇਸ਼ਨ ਫਾਈਲ ਹੋਈ ਹੈ, ਆਰਡਰ ਨਹੀਂ ਹੈਗੇ। ਆ ਗਿਆ ਨਾ, ਆ ਗਿਆ ਐਪਲੀਕੇਸ਼ਨ।
आपके हाथ में ऑर्डर है।
ਪ੍ਰਧਾਨ, ਪ੍ਰਧਾਨ।
ਆਰਡਰ ਤੇ ਨਾਮ ਨਹੀਂ ਹੈਗੇ।
ਇੱਕ ਮਿੰਟ।
ਆਰਡਰ ਤੇ ਨਾਮ ਨਹੀਂ ਹੈਗੇ।
ਐਸਐਚਓ ਸਾਹਿਬ, ਪੂਰਾ ਮਾਮਲਾ ਕੀ ਹੈ, ਕੀ ਇਨਫੋਰਮੇਸ਼ਨ ਤੁਹਾਡੇ
ਦੱਸਿਓ, ਦੱਸਿਓ ਐਸਐਚਓ।
आपके
ਇੱਕ ਮਿੰਟ।
ऑर्डर हुए हैं, ऑर्डर के बेसिस पे आए हैं, लेकिन आप सबको बिल्कुल आप
जी सर।
नहीं पढ़
क्वेश्चन कर सकते हैं।
शायद उधर।
यहाँ पर हमारे को जो मिला है ऑर्डर कि जो सामान है नकली सामान है या असली सामान है, वो कोर्ट के पास जाकर आप नकली या असली अगर आप बोल रहे हैं, आप बोल रहे हैं, हम में से कोई नहीं बोल रहा है यहाँ पर ना मैं कुछ यहाँ पर कोई स्टेटमेंट आपके फेवर में या इनके फेवर में दे रही हूँ।
ਅਸਲੀ ਸਮਾਨ ਕਿੱਦਾਂ ਲੈ ਕੇ ਜਾ ਸਕਦੇ हैं?
मैं सिर्फ कोर्ट की एक ऑफिसर हूँ जो कोर्ट ने दिया है, विघ्न मत डालिए। आप बहुत देर से कर रहे हैं, बहुत आपने अपने भी स्टेटमेंट दिए, आपने सब जो बोलना था बोला, हम सब ने सुना, मैंने।